ਆਇਓ ਭਾਈ ਅੱਜ ਅਹੀ ਸ਼੍ਰੀ ਕਾਲ ਤਕ ਸਾਹਿਬ 77 ਗੁਰਨਾਣਕ ਦੇਵ ਯੂਨੀਵਰਸਿਟੀ ਦੇ ਵੀਸੀ ਨੇ ਕਰਮਜੀਤ ਸਿੰਘ ਉਨ੍ਹਾਂ ਦੇ ਸਬੰਧ ਵਿੱਚ ਇਹ ਜਦ ਦਾ ਸਾਹਮਣੇ ਤਕੀ ਦਿਨ ਆਏ ਆ ਕਿ ਉਹਨਾਂ ਨੇ ਪਿਛਲੇ ਦਿਨੀ ਜਿਹੜਾ ਪੁਆਇੰਟ ਟੂਰ ਦੇ ਵਿੱਚ ਅਮਰਤਾ ਯੂਨੀਵਰਸਿਟੀ ਦੇ ਵਿੱਚ ਗਿਆਨ ਸਮਾਵੇਲਣ ਆਰਐਸਐਸ ਵੱਲੋਂ ਕੀਤਾ ਗਿਆ ਸੀ ਉਹਦੇ ਵਿੱਚ ਸਾਡੇ ਯੂਨੀਵਰਸਿਟੀ ਦੇ ਵੀਸੀ ਉੱਤੇ ਪੇਸ਼ ਹੋਏ ਤੇ ਉਹਨਾਂ ਨੇ ਆਪ ਦੇ ਵੱਲੋਂ ਜਿਵੇਂ ਕਦੇ ਬੱਚੇ ਰਿਪੋਰਟ ਦਿੰਦੇ ਆ ਕਿ ਦੇ ਆਪਣੇ ਸਪੀਅਰ ਨੂੰ ਉਵੇਂ ਰਿਪੋਰਟ ਦਿੱਤੀ ਹੈ ਵੀ ਅਸੀਂ ਪਿਛਲੇ 1 ਸਾਲ ਦੇ ਵਿੱਚ ਕੀ ਕੀ ਕੀਤਾ ਹੈ ਉਹਦੇ ਵਿੱਚ ਉਹਨਾਂ ਨੇ ਗਿਣਾਇਆ ਹੈ ਕਿ ਆਪਾਂ ਜਿਹੜਾ ਇੰਡੀਅਨ ਜਿਹੜਾ ਨੌਲੇਜ ਸਿਸਟਮ ਆ ਉਹਦੇ ਸੰਬੰਧੀ ਇੱਕ 2 ਕ੍ਰੈਡਿਟ ਦਾ ਕੋਰਸ ਲਾਂਚ ਕੀਤਾ ਹੈ ਇਹਦੇ ਨਾਲ ਇੱਕ ਸਿੱਖ ਚੇਅਰ ਸਥਾਪਿਤ ਕੀਤੀ ਹੈ ਜਿੱਤੇ ਵਿਦਾਂਤ ਨੂੰ ਸਿੱਖੀ ਦੇ ਨਾਲ ਜੋੜ ਕੇ ਕਿਵੇਂ ਪੇਸ਼ ਕੀਤਾ ਜਾਵੇ ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਵੇਖੋ ਜਿਹੜੀ ਵੱਡੀ ਸਾਡੇ ਵਾਸਤੇ ਸਮੱਸਿਆ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਜਿਹੜੀ 500 ਸਾਲਾਂ ਦੇ ਉੱਤੇ ਯੂਨੀਵਰਸਿਟੀ ਬਣੀ ਸੀ 1969 ਦੇ ਵਿੱਚ ਯੂਨੀਵਰਸਿਟੀ ਬਣਾਉਣ ਦਾ ਮਕਸਦ ਹੀ ਕਿ ਗੁਰੂ ਨਾਨਕ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰ ਅੱਜ 50 ਸਾਲਾਂ ਬਾਅਦ 55 ਸਾਲਾਂ ਬਾਅਦ ਗੱਲ ਨੁਕਤ ਇੱਥੇ ਆ ਗਈ ਆ ਕਿ ਆਰਐਸਐਸ ਦੇ ਨਾਲ ਸਬੰਧ ਰੱਖਣ ਵਾਲੇ ਬੰਦੇ ਇਸ ਯੂਨੀਵਰਸਿਟੀ ਦੇ ਵੀਸੀ ਲੱਗੇ ਆ ਉਹ ਆਰਐਸਐਸ ਜਿਹੜੀ ਫਲਸਫੀ ਸਿੱਖੀ ਦੇ ਖਿਲਾਫ ਸਿੱਖੀ ਸਿਧਾਂਤਾਂ ਦੇ ਖਿਲਾਫ ਜਿਹੜੇ 1925 ਦੇ ਵਿੱਚ ਹੱਦਗੁਆਰਨੇ ਜਿਹੜੀ ਜਥੇਬੰਦੀ ਬਣਾਈ ਆ ਤਾਂ ਇਹ ਬੇਸਿਕ ਮੂਲ ਰੂਪ ਦੇ ਵਿੱਚ ਸਿੱਖੀ ਨੂੰ ਇੱਕ ਵੱਖ ਧਰਮ ਵਜੋਂ ਰੱਦ ਕਰਦੀ ਆ ਸਿੱਖੀ ਨੂੰ ਸਨਾਤਨ ਦਾ ਹੀ ਇੱਕ ਅੰਗ ਦੱਸਦੀ ਆ ਤੋ ਉਸ ਵਿਚਾਰਤਾਰਾ ਨੇ ਪਿਛਲੇ ਲੰਮੇ ਸਮੇਂ ਤੋਂ ਸਿੱਖੀ ਨੂੰ ਜਿਹੜਾ ਆ ਆਪਦੇ ਹਿਸਾਬ ਨਾਲ ਡਿਫਾਈਨ ਕਰਨਾ ਸ਼ੁਰੂ ਕੀਤਾ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੰਜਵਾਂ ਵੇਦ ਦੱਸਦੇ ਆ ਉਹ ਗੁਰਨਾਨਕ ਪਾਤਸ਼ਾਹ ਨੂੰ ਸਿੱਖ ਗੁਰੂ ਸਬਾਨਾਂ ਨੂੰ ਸਿੱਖ ਸ਼ੀਧਾਂ ਨੂੰ ਹਿੰਦੂ ਧਰਮ ਦਾ ਹੀ ਇੱਕ ਅੰਗ ਦੱਸਦੇ ਆ ਤੇ ਉਸ ਵਿਚਾਰਤਾਰਾ ਨੂੰ ਜਵਾਬ ਦੇ ਇੱਕ ਸਖਸ਼ ਜਿਹੜਾ ਆ ਉਹ ਅੱਜ ਸਾਡੀ ਯੂਨੀਵਰਸਿਟੀ ਦਾ ਵੀਸੀ ਲੱਗ ਚੁੱਕਾ ਤੇ ਸ਼ਰਿਆਮ ਉਹ ਪਬਲਿਕਲੀ ਕਿਵੇਂ ਏਡੇ ਵੱਡੇ ਪ੍ਰੋਗਰਾਮ ਦੇ ਵਿੱਚ ਉਹ ਤੇ ਰਿਪੋਰਟ ਦੇ ਰਹੇ ਜਿਵੇਂ ਇਹ ਕਰ ਰਹੇ ਆ ਤਾਂ ਇੱਥੇ ਸਭ ਤੋਂ ਪਹਿਲਾਂ ਸ਼੍ਰੀ ਕਾਲਤਾੰਗ ਸਾਹਿਬ ਜੀ ਜਿਹਦਰ ਨੂੰ ਹੀ ਬੇਨਤੀ ਕਰਦੇ ਆਂ ਕਿਉਂਕਿ ਇੱਥੇ 1 ਜਨਵਰੀ ਸਨ 2001 ਦੇ ਵਿੱਚ ਪੰਜ ਸਿੰਘ ਸਭਾਨਾ ਵੱਲੋਂ ਕਾਲ ਤਖਤ ਸਭ ਤੋਂ ਬਕਾਇਦਾ ਹੁਕਮਨਾਮਾ ਜਾਰੀ ਹੋਇਆ ਸੀ ਜਿਦੇ ਵਿੱਚ ਆਰਐਸਐਸ ਦੀਆਂ ਗਤੀਵਿਧੀਆਂ ਬਾਰੇ ਸਿੱਖਾਂ ਨੂੰ ਸचेत ਕੀਤਾ ਗਿਆ ਹੈ ਤੇ ਉਹਨਾਂ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਸਬੰਧ ਨਾ ਰੱਖਣ ਦੀ ਤਾਕੀਦ ਕੀਤੀ ਗਈ। ਉਸ ਤੋਂ ਬਾਅਦ ਸਨ 2002 ਦੇ ਵਿੱਚ ਗਿਆਨੀ ਚੁਗੁੰਦਰ ਸਿੰਘ ਵਦਾਂਤੀਆ ਤੋਂ ਕਾਲ ਤਖਤ ਸਾਹਿਬ ਜੇਹਦਾ ਰਹੀ ਉਦੋਂ ਬਕਾਇਦਾ ਉਹਨਾਂ ਨੇ ਸਿੱਖ ਸੰਗਤਾਂ ਦੇ ਨਾਮ ਜਾਰੀ ਸੰਦੇਸ਼ ਕਰਦੇ ਆ ਇਹ ਗੱਲ ਕਹੀ ਸੀ। ਕੀ ਆਰਐਸਐਸ ਦੇ ਜਿਹੜੀਆਂ ਗਤੀਵਿਧੀਆਂ ਆ ਉਹ ਕਿਵੇਂ ਸਿੱਖੀ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਉਦੋਂ ਬਾਅਦ ਸਨ 2004 ਦੇ ਵਿੱਚ ਸ਼੍ਰੀ ਕਾਲ ਤਖਸੈਬ ਦੇ ਜਹੈਦਰ ਵੱਲੋਂ ਆਰਐਸਐਸ ਦੇ ਵਿਰੁੱਧ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਤਾਂ ਅਹੀ ਜਹੈਦਰ ਸਾਹਿਬ ਨੇ ਅਪੀਲ ਕਰਦੇ ਆ ਕਿ ਜਿਹੜੇ ਪਿਛਲੇ ਹੁਕਮਨਾਮੇ ਆ ਉਹਨਾਂ ਦੀ ਰੋਸ਼ਨੀ ਦੇ ਵਿੱਚ ਅੱਜ ਇਹ ਗੱਲ ਕੌਮ ਨੂੰ ਸਪਸ਼ਟ ਕੀਤੀ ਜਾਵੇ ਕਿ ਉਹਨਾਂ ਨੇ ਆਰਐਸਐਸ ਦੇ ਨਾਲ ਸਬੰਧ ਰੱਖਣ ਵਾਲੇ ਜਿਹੜੇ ਅੱਜ ਇਹ ਗੱਲ ਬੜੀ ਆਮ ਹੋ ਗਈ ਆ ਕਿ ਜਿਹੜੀਆਂ ਸਿੱਖ ਸ਼ਖਸੀਅਤ ਆ ਉਹ ਆਰਐਸਐਸ ਦੇ ਸਮਾਗਮਾਂ 'ਚ ਜਾਂਦੀਆਂ ਮਨਜਿੰਦਰ ਸਿੰਘ ਸਿਰਸੇਰ ਕੇ ਬੰਦੇ ਵੇਖਿਆ ਹੋਰ ਉਤਤ ਚਿਕੀ ਸਰੂਪ ਤੁਸੀਂ ਇਹ ਵੇਖੋ ਕਿ ਤਰਾਸਦੀ ਕਿ ਇਹ ਜਿਹੜੇ ਵੀਸੀ ਆ ਇਹਨਾਂ ਨੂੰ ਜਿਹੜੀ ਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਕਰਨ ਵਾਸਤੇ ਕਮੇਟੀ ਬਣੀ ਆ ਉਹਦੇ ਵਿੱਚ ਵੀ 34 ਮੈਂਬਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਚਲੋ ਅਸੀਂ ਇਸ ਗੱਲ ਦੇ ਤੁਲਵਾਦੀਆਂ ਕਿ ਤੁਰੰਤ ਜਦੋਂ ਇਹ ਗੱਲ ਬਾਹਰ ਆਈ ਹੈ ਜਿੱਦ ਵਿਦਿਆਰਥੀ ਜਥੇਬੰਦੀ ਸਾਥ ਨੇ ਮਸਲਾ ਚੁੱਕਿਆ ਉਹਨਾਂ ਨੂੰ ਕਮੇਟੀ 'ਚ ਬਾਹਰ ਕੀਤਾ ਗਿਆ ਪਰ ਗੱਲ ਇੱਥੇ ਨਹੀਂ ਰੁਕਣੀ ਚਾਹੀਦੀ ਗੁਰੂ ਨਾਨਕ ਪਾਸ਼ਾ ਦੇ ਨਾਮ ਤੇ ਜਿਹੜੀ ਯੂਨੀਵਰਸਿਟੀ ਚੱਲ ਰਹੀ ਆ ਉਹਦਾ ਵੀਸੀ ਉਸ ਵਿਚਾਰਧਾਰਾ ਚੋਂਦਾ ਹੋਵੇ ਜਿਹੜੀ ਗੁਰੂ ਨਾਨਕ ਪਾਸ਼ਾ ਦੇ ਵਿਚਾਰਧਾਰਾ ਨੂੰ ਮੋਢਿਆਂ 'ਤੇ ਕਰਦੀ ਆ ਸਿੱਖੀ ਦੀ ਵਿਚਾਰਧਾਰਾ ਜਿਹੜੀ ਆ ਸਭੇ ਸਾਂਝੀ ਵਾਲਸਦਾਨ ਕੋਈ ਨਾ ਦਸੇ ਬਾਹਰ ਆ ਜੀਓ ਇੱਥੇ ਚਾਰ ਦਰਵਾਜੇ ਹਰ ਗੁਰ ਘਰ ਦੇ ਨੇ ਤੇ ਜਿਹੜੀ ਵਿਚਾਰਧਾਰਾ ਦੇ ਅੱਜ ਉਹ ਕਰਿੰਦੇ ਬਣੇ ਬੈਠੇ ਆ ਉਹ ਦਰਜਾ ਬਦਰਜੀ ਤੇ ਖੜੀ ਆ ਉਹ ਕਹਿੰਦੀ ਆ ਕਿ ਜਿਹੜਾ ਮਨੁੱਖ ਵਾ ਕੋਈ ਖੱਤਰੀ ਆ ਕੋਈ ਬ੍ਰਾਹਮਣ ਵਾ ਕੋ ਸ਼ੂਦ ਵਾ ਕੋ ਵੈਸ਼ ਵਾ ਕੋਈ ਇੱਕ ਬਰਾਬਰ ਨਹੀਂ ਗੇ ਤਾਂ ਇਹ ਦੋ ਵਿਚਾਰਧਾਰਾ ਜਿਹਦਾ ਟਕਰਾ ਗੁਰਨਾਨਕ ਪਾਤਸ਼ਾਹ ਨੇ ਜਦੋਂ ਜਨਉ ਪੈਨ ਨੂੰ ਤਾਂ ਨਾ ਕੀਤੀ ਉਦੋਂ ਤੋਂ ਅੱਜ ਉਹ ਵਿਚਾਰਧਾਰਾ ਦਾ ਬੰਦਾ ਸਾਡੀਆਂ ਸੰਸਥਾਵਾਂ ਦੇ ਉੱਤੇ ਆ ਕੇ ਨੀਸੀ ਲੱਗੇ ਤਾਂ ਪਹਿਲਾਂ ਤਾਂ ਹਈ ਆਪਣੀਆਂ ਸਿੱਖ ਸੰਸਥਾਵਾਂ ਨੂੰ ਸਿੱਖ ਜਹਿਦਾਨ ਬੇਇੱਜ਼ਤੀ ਕਰਦੇ ਆ ਕਿ ਇਹ ਬੰਦੇ ਜਿਹੜੇ ਕੌਮ ਦੇ ਵਿੱਚੋਂ ਬਿਲਕੁਲ ਇੱਕ ਪਾਸੇ ਕੀਤੇ ਜਾਣੇ ਚਾਹੀਦੇ ਆ ਸ਼ੇਰ ਧੱਕੇ ਜਾਣੇ ਚਾਹੀਦੇ ਇਹਨਾਂ ਨੂੰ ਛੇਕਿਆ ਜਾਣਾ ਚਾਹੀਦਾ ਉਦੋਂ ਬਾਅਦ ਦੂਜਾ ਜਿਹੜਾ ਸਾਡਾ ਗਿਲਾ ਵਾ ਜਿਹੜਾ ਸਵਾਲ ਪੰਜਾਬ ਸਰਕਾਰ ਨੂੰ ਆਮ ਆਦਮੀ ਪਾਰਟੀ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨਾਂ ਨੂੰ ਆਰਐਸਐਸ ਦੇ ਬੰਦੇ ਅੱਜ ਸਾਡੇ ਯੂਨੀਵਰਸਿਟੀਆਂ ਦੇ ਵੀਸੀ ਲਾਉਣੇ ਪੈ ਰਹੇ ਆ ਸਾਡੀ ਯੂਨੀਵਰਸਿਟੀ ਦੇ ਵਿੱਚ ਇੱਕ ਤੋਂ ਇੱਕ ਕਾਬਲ ਪ੍ਰੋਫੈਸਰ ਨੇ ਪੰਜਾਬ ਦੇ ਵਿੱਚ ਕਿੰਨੇ ਪ੍ਰੋਫੈਸਰ ਨੇ ਜਿਹੜੇ ਅਕੈਡਮਿਕਸ ਦੇ ਵਿੱਚ ਕੰਮ ਕਰ ਰਹੇ ਉਹਨਾਂ ਨੂੰ ਉੱਥੋਂ ਕੋਈ ਪ੍ਰੋਫੈਸਰ ਨਹੀਂ ਲੱਭਾ ਇਦੋਂ ਪਿਛਲਾ ਵੀ ਸੀ ਜਿਹੜਾ ਉਹ ਵੀ ਕੇਂਦਰ ਦੇ ਸ਼ਹਿਰਾਂ ਦੇ ਕੰਮ ਕਰਨ ਵਾਲਾ ਸੀ ਜੇ 8 ਸਾਲਾਂ ਬਾਅਦ ਵੀਸੀ ਬਦਲਿਆ ਆ ਤਾਂ ਵੀਸੀ ਫੇਰ ਕੌਣ ਲਿਆਂਦਾ ਆ ਜਿਹੜਾ ਆਰਐਸਐਸ ਨਾਲ ਸੰਬੰਧ ਰੱਖਦਾ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਨਿਯੁਕਤੀਆਂ ਕੀਤੀਆਂ ਆ ਸਾਰੀਆਂ ਸ਼ੱਕੀ ਆ ਦੂਜੇ ਸੂਬਿਆਂ ਤੋਂ ਲਿਆ ਗਏ ਤੇ ਬੰਦੇ ਧਲਾਧਲ ਭਰਤੀ ਕੀਤੇ ਜਾ ਰਹੇ ਆ ਤੇ ਇੱਥੇ ਇੱਕ ਆਮ ਦੀ ਗੱਲ ਬਣ ਚੱਲੀ ਆ ਵੀ ਜਿਹੜਾ ਆਰਐਸਐਸ ਨਾਲ ਸੰਬੰਧ ਰੱਖਦਾ ਉਹ ਪਰਮਾਨੈਂਟ ਪ੍ਰੋਫੈਸਰ ਵੀ ਲੱਗ ਸਕਦਾ ਉਹ ਵੀਸੀ ਵੀ ਲੱ ਸਸ ਇੱਕ ਜਾਣ ਤੇ ਜਾਣ ਕਿੱਥੇ ਜੇ ਸਿੱਖਾਂ ਨੂੰ ਆਪਣੀਆਂ ਸੰਸਥਾਵਾਂ ਦੇ ਵਿੱਚ ਆਰਐਸਐਸ ਦੀ ਅਧੀਨਗੀ ਕਬੂਲ ਕੇ ਕਿਸੇ ਅਉਦੇ ਤੇ ਲੱਗਣਾ ਪੈ ਸਕਦਾ ਤੇ ਮੈਂ ਕਹਿੰਦਾ ਵੀ ਇਦੋਂ ਵੱਡੀ ਜਿਹੜੀ ਗੁਲਾਮੀ ਦੀ ਨਿਸ਼ਾਨੀ ਸਿੱਖਾਂ ਵਾਸਤੇ ਨਹੀਂ ਹੋ ਸਕਦੀ ਹੁਣ ਤਾਂ ਕੀ ਡਿਮਾਂਡ ਤੇ ਕੀ ਕਿਹਨਾਂ ਨੂੰ ਮਿਲਿਆ ਅਈ ਇੱਥੇ ਦਾ ਸਕੱਤਰ ਇਹ ਤਾਂ ਆ ਜਿਹੜਾ ਮੈਮੋਰੈਂਡਮ ਸਬਮਿਟ ਕਰਵਾਇਆ ਹੁਣ ਇਹੀ ਜੇਦਾਰ ਸਾਹਿਬ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਣ ਜਾ ਰਹੇ ਆ ਠੀਕ ਆ ਸਾਡੀ ਡਿਮਾਂਡ ਇਹ ਆ ਕਿ ਇੱਕ ਤਾਂ ਕਲੀਅਰ ਗਾਈਡਲਾਈਨ ਕੌਮ ਦੇ ਵਾਸਤੇ ਜਾਰੀ ਹੋਣੀ ਚਾਹੀਦੀ ਆ कि ਜਿਹੜੀ ਆਰਐਸਐਸ ਆ ਜਿਹੜੀ ਸਿੱਖੀ ਨੂੰ ਹਿੰਦੂ ਧਰਮ ਦਾ ਇੱਕ ਅੰਗ ਮੰਨਦੀ ਆ ਜਿਹੜੀ ਜੰਗ ਕਰਕੇ ਜਿਹੜਾ ਤਾਂ 25-20 ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੀ ਆ ਉਹਦੇ ਕਰਕੇ ਐਡਾ ਧਰਮ ਜੇ ਤੇ ਮੋਰਚਾ ਲੱਗਾ ਕਾਲ ਤਖਸਾਲ ਤੇ ਹਮਲਾ ਹੋਇਆ ਲੱਖਾਂ ਦੀ ਗਿਣਤੀ ਸਿੱਖਾਂ ਸ਼ਹਾਦਤ ਦੇ ਦਿੱਤੀ ਤੇ ਉਹ ਵਿਚਾਰਧਾਰਾ ਨਾਲ ਸੰਬੰਧ ਰੱਖਣ ਵਾਲੇ ਬੰਦਿਆਂ ਬਾਰੇ ਕਾਲ ਤਖਸਾਲ ਦੇ ਜਹੇਦਾਰ ਸਿੰਘ ਸਭਾ ਨੇ ਗੱਲ ਸਪਸ਼ਟ ਕਰਨ ਕਿ ਸਿੱਖ ਧਰਮ ਨੇ ਉਹਨਾਂ ਨਾਲ ਕਿਵੇਂ ਨਿਜਠਣਾ ਆ ਉਹਨਾਂ ਨੂੰ ਪੰਥ ਤੋਂ ਛੇਕਣਾ ਆ ਉਹਨਾਂ ਦਾ ਬਾਈਕਟ ਕਰਨਾ ਹੈ ਕੀ ਕਰਨਾ ਹੈ ਕਿ ਇੱਕ ਕਲੀਅਰ ਗਾਈਡਲਾਈਨ ਦਿੱਤੀ ਜਾਵੇ ਕਿਉਂਕਿ ਇਹ ਤੋਂ ਪਹਿ ਅੱਜ ਉਹਨੇ ਵੀ ਉਹ ਤਿੰਨ ਸੰਸਦੇ ਸੰਦੀ ਰੋਸ਼ਨੀ ਦੇ ਵਿੱਚ ਇੱਕ ਨਵਾਂ ਸੰਦੇਸ਼ ਜਾਰੀ ਕੀਤਾ ਜਾਵੇ ਜਿਹੜੇ ਸਿੱਖ ਚਾਹੇ ਉਹ ਪ੍ਰੋਫੈਸਰ ਨੇ ਚਾਹੇ ਉਹ ਪੋਲਿਟਿਕਸ ਦੇ ਵਿੱਚ ਨੇ ਜਿਹੜੇ ਕਿਸੇ ਵੀ ਰੂਪ ਦੇ ਵਿੱਚ ਆਰਐਸ ਨਾਲ ਸੰਬੰਧ ਰੱਖਦੇ ਆ ਉਹਨਾਂ ਦੇ ਬਾਰੇ ਇੱਕ ਸਪਸ਼ਟ ਕਾਲ ਤੱਕ ਸਰਪਤੋ ਹੁਕਮਨਾਮਾ ਜਾਰੀ ਹੋਵੇ ਤੇ ਉਹਨਾਂ ਨੂੰ ਕੌਮਦੀ ਵਿੱਚੋਂ ਇੱਕ ਪਾਸੇ ਕੀਤਾ ਜਾਵੇ ਉਸ ਕਹਿੰਦੇ ਸ਼ਾਮ ਨੂੰ ਬੀਸੀ ਦਾਇਰ ਸਪਸ਼ਟੀਕਰਨ ਆਉਂਦਾ ਹੈ ਕਿ ਅਧੂਰੀ ਜਾਣਕਾਰੀ ਹੋਣ ਕਰਕੇ ਜਿਹੜਾ ਕਿ ਇਸ ਉਪਰਲੇ ਦੇ ਮਾਮਲਾ ਪੱਕੇ ਦੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਦੇਖੋ ਅਧੂਰੀ ਜਾਣਕਾਰੀ ਕੀ ਆ ਉਹ ਗੱਲ ਮੰਨਦੇ ਨਾ ਵੀ ਉਹ ਯੂਨੀਵਰਸਿਟੀ ਉੱਥੇ ਗਏ ਉਨ੍ਹਾਂ ਦੀ ਕੀ ਮਜਬੂਰੀ ਹੈ ਕਿ ਇੱਕ ਪ੍ਰਾਈਵੇਟ ਯੂਨੀਵਰਸਿਟੀ ਅਮਰਤਾ ਯੂਨੀਵਰਸਿਟੀ ਦੇ ਵਿੱਚ ਆਰਐਸਐਸ ਦੇ ਰੱਖੇ ਸਮਾਗਮ ਤੇ ਜਵਾਬ ਦੇਈ ਉਹ ਤਨਖਾਹ ਆਰਐਸਐਸ ਕੋਲ ਲੈ ਰਹੇ ਆ ਉਹ ਤਨਖਾਹ ਪੰਜਾਬ ਸਰਕਾਰ ਕੋਲ ਲੈ ਰਹੇ ਆ ਜੇ ਉਹ ਪੰਜਾਬ ਦੇ ਸਿੱਖਿਆ ਮੰਤਰੀ ਅੱਗੇ ਰਿਪੋਰਟ ਪੇਸ਼ ਕਰਦੇ ਫਿਰ ਉਹਨਾਂ ਨੂੰ ਕੋਈ ਦੁਰਾਜ ਨਹੀਂ ਉਹ ਮੋਹਨ ਭਗਵਤ ਜਿਹੜਾ ਆਰਐਸਐਸ ਦਾ ਮੁਖੀ ਆ ਜਿਹੜੀ ਆਰਐਸਐਸ ਸਿੱਖੀਆਂ ਜੜਾ ਪਕਣ ਤੇ ਲੱਗੀ ਆ ਉਹਦੇ ਅੱਗੇ ਸਰ ਸਰ ਕਰਕੇ ਡੇਢ ਮਿੰਟ ਮਾਈਕ ਤੇ ਬੋਲ ਰਹੇ ਐ ਕੋਈ ਸੁਣ ਵੀ ਕੋਈ ਨਹੀਂ ਰਿਹਾ ਤਾਂ ਉਸ ਤੋਂ ਬਾਅਦ ਹੋਰ ਕੀ ਗੱਲ ਪਬਲਿਕ ਡੋਮੇਨ ਦੇ ਵਿੱਚ ਆ ਸਕਦੀ ਹੈ ਇਸ ਮਾਮਲੇ ਦੀ ਸੀ ਪਲੇਆਰਾਂ ਵਿੱਚ ਵੀ ਚਰਚਾ ਹੈ ਔਰ ਸਿੱਖ ਲੋਸਰ ਇਹ ਕਹਿ ਰਹੇ ਨੇ ਜੇਕਰ ਇਹ ਇਤਰਾਜ਼ ਹੈਗਾ ਤਾਂ ਜਦੋਂ ਕਾਲੀ ਸਰਕਾਰ ਦੇ ਭਾਜਪਾ ਨਾਲ ਗੱਠਜੋੜ ਸੀ ਉਦੋਂ ਕਿਉਂ ਨਹੀਂ ਬੋਲੇ ਕਿ ਦੇਖੋ ਜਿਹੜਾ ਸਾਡਾ ਦਾਇਰਾ ਵਾ ਅਸੀਂ ਵਿਦਿਆਰਥੀ ਜਿੱਥੇ ਬਿੰਦੀ ਨਾਲ ਸੰਬੰਧ ਰੱਖਦੇ ਆ ਜਦੋਂ ਸਾਡੀ ਯੂਨੀਵਰਸਿਟੀ ਦਾ ਵੀਸੀ ਕੋ ਜਿਹੜੀ ਰਾਜਨੀਤੀ ਜਾਵਾ ਅਸੀਂ ਇਹ ਗੱਲ ਤੇ ਸਪਸ਼ਟ ਆ ਕਿ ਜਿਹੜੀ ਕਾਲੀ ਦਲ ਦਾ ਗੱਠਜੋੜ ਰਿਹਾ ਭਾਜਪਾ ਨਾਲ ਉਹਦੇ ਵਿੱਚ ਬੜੀਆਂ-ਬੜੀਆਂ ਖਾਮੀਆਂ ਜਿਹਦੇ ਕਰਕੇ ਸਿੱਖ ਸਿਆਸਤ ਦਾ ਜਿਹੜਾ ਆ ਨੁਕਸਾਨ ਹੋਇਆ ਆ ਪਰ ਅਸੀਂ ਕਹਿੰਦੇ ਸਿੱਖਿਆਦਾਰਾਂ ਨਾਲ ਸੰਬੰਧ ਰੱਖਦੇ ਆ ਅਸੀਂ ਵਿਦੇਸ਼ ਖੇਤਰ ਨਾਲ ਸੰਬੰਧ ਰੱਖਦੇ ਆ ਅੱਜ ਜਦੋਂ ਗੱਲ ਉਥੋਂ ਤੱਕ ਪਹੁੰਚ ਗਈ ਕਿ ਸਾਡੀ ਯੂਨੀਵਰਸਿਟੀ ਦੇ ਵੀਸੀ ਵੀ ਉਸ ਜਮਾਤਾਂ ਤੋਂ ਲੱਗੇ ਆ ਤਾਂ ਸਾਡਾ ਬੋਲਣਾ ਬਣਦਾ ਇਹ ਦੂਮਾ ਤੁਹਾਡੇ ਕੋਈ ਪਾਈਦਾ ਕੁਝ ਨਹੀਂ